ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਕੀ ਹਾਲ ਚਾਲ ਨੇ ਜੀ? ਤੇ ਸਵਾਗਤ ਹੈ ਤੁਹਾਡਾ ਰਾਜੇ ਤੁਹਾਡੇ ਆਪਣੀ ਪਿਆਰੇ ਯੂਟਿਊਬ ਚੈਨਲ ਦੇ ਉੱਪਰ। ਤੇ ਉਮੀਦ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਰਾਜੇ, ਜਿਹੜੀ ਕਿ ਭਰਤੀ ਨਿਕਲੀ ਹੈ ਬਾਬਾ ਫ਼ਰੀਦ ਯੂਨੀਵਰਸਿਟੀ ਦੇ ਵਿੱਚ, ਜਿਸ ਦੇ ਵਿੱਚ ਵੱਖ-ਵੱਖ ਪ੍ਰਕਾਰ ਦੀ ਇਸ ਦੇ ਵਿੱਚ ਵੈਕੈਂਸੀ ਹੈ। ਤੇ ਤੁਸੀਂ ਕੁਝ ਵੈਕੈਂਸੀਆਂ ਇਹ ਤੁਸੀਂ ਦੇਖ ਸਕਦੇ ਹੋ ਥੰਬਨੇਲ ਦੇ ਉੱਪਰ, ਤੇ ਕੁਝ ਹੋਰ ਵੀ ਵੈਕੈਂਸੀਆਂ ਇਸ ਦੇ ਵਿੱਚ ਆਈਆਂ ਨੇ। ਉਹ ਆਪਾਂ ਸਾਰਾ ਨੋਟੀਫਿਕੇਸ਼ਨ ਦੇ ਜ਼ਰੀਏ ਆਪਾਂ ਸਾਰਾ ਵੇਖਾਂਗੇ ਕਿ ਇਸ ਦੇ ਵਿੱਚ ਯੋਗਤਾ ਵਗੈਰਾ, ਕਿੰਨੀ ਤਨਖਾਹ ਵਗੈਰਾ, ਠੀਕ ਹੈ, ਕਿਸ ਕਿਸ ਤਰ੍ਹਾਂ ਦਾ ਪੇਪਰ ਹੋਏਗਾ, ਸਾਰਾ ਕੁਛ ਆਪਾਂ ਦੇਖਾਂਗੇ ਇਸ ਵੀਡੀਓ ਦੇ ਵਿੱਚ। ਠੀਕ ਹੈ ਜੀ, ਆਫੀਸ਼ੀਅਲ ਨੋਟੀਫਿਕੇਸ਼ਨ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਇਹ ਜੋਬ ਮੁੰਡੇ ਕੁੜੀਆਂ ਦੋਨਾਂ ਵਾਸਤੇ ਰਹੇਗੀ। ਤਾਂ ਚੱਲਦੇ ਆਪਾਂ ਨੋਟੀਫਿਕੇਸ਼ਨ ਦੇ ਉੱਪਰ ਆ ਜੀ। ਤਾਂ ਹਾਂਜੀ ਰਾਜੇ, ਆਪਾਂ ਪਹੁੰਚ ਚੁੱਕੇ ਹਾਂ ਇਸ ਦੇ ਆਫੀਸ਼ੀਅਲ ਨੋਟੀਫਿਕੇਸ਼ਨ ਦੇ ਉੱਪਰ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਵੱਖ-ਵੱਖ ਪ੍ਰਕਾਰ ਦੀਆਂ ਇਸ ਵਿੱਚ ਪੋਸਟਾਂ ਦਿੱਤੀਆਂ ਹੋਈਆਂ ਨੇ ਤੇ ਅਲੱਗ-ਅਲੱਗ ਪ੍ਰਕਾਰ ਦੇ ਜਿਹੜੇ ਪੋਸਟ ਨੇ ਕੈਟਾਗਰੀ ਵਾਈਜ਼ ਦਿੱਤੀਆਂ ਹੋਈਆਂ ਨੇ। ਕੁਆਲੀਫਿਕੇਸ਼ਨ ਅਲੱਗ-ਅਲੱਗ ਸਾਰਿਆਂ ਦੀ ਹੋਊਗੀ। ਸਾਰਾ ਆਪਾਂ ਦੇਖਾਂਗੇ ਇਸ ਦੇ ਵਿੱਚ ਕੀ ਤਨਖਾਹ ਇਸ ਦੇ ਵਿੱਚ ਦਿੱਤੀ ਹੋਈ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਫਸਟ ਪੋਸਟ ਜਿਹੜੀ ਆਪਣਾ ਡਾਇਰੈਕਟਰ ਦੀ ਪੋਸਟ ਹੈ, ਜਨਰਲ ਦੀ ਪੋਸਟ ਰਹੇਗੀ, ਇੱਕ ਪੋਸਟ ਰਹੇਗੀ ਇਸ ਦੇ ਵਿੱਚ। ਤੇ ਇਸ ਦੇ ਵਿੱਚ ਕੁਆਲੀਫਿਕੇਸ਼ਨ ਮੰਗੀ ਗਈ ਜਿਹੜੀ MD radiotherapy ਦੀ। ਠੀਕ ਹੈ ਰਾਜੇ, ਨਾਲ ਦੀ ਨਾਲ ਇਸ ਦੇ ਵਿੱਚ ਪੇ ਸਕੇਲ ਹੈ ਰਾਜੇ, ਸੋ 1,18,500 ਦੇ ਲਗਭਗ ਇਹ ਜਿਹੜਾ ਪੇ ਸਕੇਲ ਦਿੱਤਾ ਜਾਊਗਾ। ਠੀਕ ਹੈ, ਪੇ ਲੈਵਲ ਹੈ ਜਿਹੜਾ ਉਹ 13 ਦੇ ਮੁਤਾਬਕ ਦਿੱਤਾ ਜਾਊਗਾ। ਸੈਕੰਡ ਪੋਸਟ ਹੈ ਲਾਅ ਆਫੀਸਰ ਦੀ। ਠੀਕ ਹੈ, ਇਹ ਤੁਸੀਂ ਕੈਟਾਗਰੀ ਵਾਈਜ਼ ਪੋਸਟ ਦੇਖ ਲਿਓ। ਨਾਲ ਹੀ ਨਾਲ ਇਸ ਦੇ ਵਿੱਚ ਦੇਖੋ ਕੁਆਲੀਫਿਕੇਸ਼ਨ ਮਾਸਟਰ ਡਿਗਰੀ ਮੰਗੀ ਗਈ ਹੈ। ਠੀਕ ਹੈ, ਤੇ 8 ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਹੈ। ਠੀਕ ਹੈ, ਤੀਜੇ ਨੰਬਰ 'ਤੇ ਦਿੱਤਾ ਗਿਆ ਹੈ ਕਿ ਬਾਰ ਕੌਂਸਲ ਦਾ ਜਿਹੜਾ ਪੰਜਾਬ ਐਂਡ ਹਰਿਆਣਾ the high court ਦਾ ਜਿਹੜਾ ਆਪਣਾ ਕੋਲ ਰਜਿਸਟਰਡ ਹੋਣਾ ਚਾਹੀਦਾ ਹੈ। ਠੀਕ ਹੈ ਜੀ, ਤੇ ਇਸ ਦੇ ਵਿੱਚ ਤੁਸੀਂ ਜਿਹੜੀ ਤਨਖਾਹ ਜਿਹੜਾ ਉਹ ਸੱਤਵੇਂ ਪੇ ਸਕੇਲ ਮੁਤਾਬਕ ਤੁਹਾਨੂੰ ਦਿੱਤੀ ਜਾਊਗੀ ਇਸ ਦੇ ਵਿੱਚ। ਨੈਕਸਟ ਹੈ ਜੀ ਮੈਡੀਕਲ ਰਿਕਾਰਡ ਕੀਪਰ ਦੀ ਹੈ, ਦੋ ਪੋਸਟਾਂ ਇਸ ਵਿੱਚ ਰਹਿਣਗੀਆਂ। ਤੇ ਗ੍ਰੈਜੂਏਟ ਕੋਈ ਵੀ ਬੋਰਡ ਯੂਨੀਵਰਸਿਟੀ ਤੋਂ ਨਹੀਂ ਕੀਤੀ ਹੋਈ ਹੈ ਤਾਂ ਤੁਸੀਂ ਇਸ ਵਾਸਤੇ ਅਪਲਾਈ ਕਰ ਸਕਦੇ ਹੋ। ਠੀਕ ਹੈ, ਨਾਲ 1 ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਹੈ। ਇਸ ਦੇ ਵਿੱਚ ਵੀ ਤਨਖਾਹ ਜਿਹੜੀ ਉਹ ਸੱਤਵੇਂ ਪੇ ਸਕੇਲ ਦੇ ਲੈਵਲ ਦੇ ਮੁਤਾਬਕ ਤੁਹਾਨੂੰ ਦਿੱਤੀ ਜਾਊਗੀ ਇਸ ਦੇ ਵਿੱਚ। ਨੀਚੇ ਚੱਲਦੇ ਹਾਂ ਆਪਾਂ ਤਾਂ ਡਰਾਈਵਰ ਦੀ ਪੋਸਟ ਅਗਲੀ ਆਪਣੇ ਕੋਲ ਦੋ ਪੋਸਟਾਂ ਇਸ ਦੇ ਵਿੱਚ ਰਹਿਣਗੀਆਂ। ਤੇ ਇਸ ਦੇ ਵਿੱਚ ਮੈਟ੍ਰਿਕੂਲੇਸ਼ਨ ਦਾ 10ਵੀਂ ਪਾਸ ਇਸ ਵਿੱਚ ਸੈਕੰਡ ਡਿਵੀਜ਼ਨ ਦੇ ਵਿੱਚ। ਠੀਕ ਹੈ, ਕਿਸੇ ਬੋਰਡ ਯੂਨੀਵਰਸਿਟੀ ਤੋਂ ਪਾਸ ਕੀਤੀ ਹੋਈ ਹੈ ਤਾਂ ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। ਨਾਲ ਇਸ ਦੇ ਵਿੱਚ ਵੈਲਿਡ ਹਾਈ ਡਰਾਈਵਿੰਗ ਲਾਇਸੈਂਸ ਇਸ ਦੇ ਵਿੱਚ ਮੰਗਿਆ ਗਿਆ ਹੈ ਜੀ। ਠੀਕ ਹੈ ਜੀ, ਤੁਹਾਨੂੰ ਐਕਸਪੀਰੀਅੰਸ ਹੋਵੇ ਇਸ ਦੇ ਵਿੱਚ ਵੀ ਮਤਲਬ ਡਰਾਈਵਿੰਗ ਵਗੈਰਾ ਦਾ। ਠੀਕ ਹੈ, ਤੇ ਇਸ ਦੇ ਵਿੱਚ ਤਨਖਾਹ ਵਗੈਰਾ ਜਿਹੜੀ ਦਿੱਤੀ ਗਈ ਹੈ ਰਾਜੇ ਉਹ 21,700 ਇਸ ਦੇ ਵਿੱਚ ਤਨਖਾਹ ਤੁਹਾਨੂੰ ਮਿਲੇਗੀ ਰਾਜੇ। ਠੀਕ ਹੈ, ਡਰਾਈਵਰ ਦੀ ਪੋਸਟ ਵਾਸਤੇ। ਨੀਚੇ ਗੱਲ ਕਰਦੇ ਹਾਂ ਆਪਾਂ, ਦੇਖੋ ਅਕਾਊਂਟੈਂਟ ਦੀ ਪੋਸਟ ਅੱਗੇ, ਇਸ ਵਾਸਤੇ ਜਨਰਲ ਦੀ ਇੱਕ ਪੋਸਟ ਰਹੇਗੀ, ਜਿਸ ਦੇ ਵਿੱਚ ਐਮ ਕੌਮ, ਠੀਕ ਹੈ ਰਾਜੇ, ਫਸਟ ਡਿਵੀਜ਼ਨ ਦੇ ਵਿੱਚ ਪਾਸ ਕੀਤੀ ਹੋਈ ਹੈ ਤੁਹਾਨੂੰ ਕਿਸੇ ਬੋਰਡ ਯੂਨੀਵਰਸਿਟੀ ਤੋਂ, ਤਾਂ ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰ ਸਕਦੇ ਹੋ। ਠੀਕ ਹੈ ਜੀ, ਤੇ ਇਸ ਵਾਸਤੇ ਜੋ ਤਨਖਾਹ ਮਿਲੇਗੀ ਤੁਹਾਨੂੰ ਰਾਜੇ ਉਹ ਮਿਲੇਗੀ ਪੇ ਲੈਵਲ 6 ਦੇ ਮੁਤਾਬਿਕ 35,400। ਠੀਕ ਹੈ ਜੀ, ਅਕਾਊਂਟੈਂਟ ਵਾਸਤੇ ਜੋ ਰਹੇਗੀ ਉਹ ਐਮ ਕੌਮ ਰਹੇਗੀ, ਇਹ ਨੋਟ ਕਰ ਲਿਓ, ਫਸਟ ਡਿਵੀਜ਼ਨ ਦੇ ਵਿੱਚ। ਠੀਕ ਹੈ ਜੀ, ਨੈਕਸਟ ਆਪਾਂ ਪੋਸਟ ਦੀ ਗੱਲ ਕਰਦੇ ਹਾਂ, ਉਹ ਹੈ ਆਪਣੇ ਕੋਲ ਰੇਡੀਓਥੈਰੇਪੀ ਟੈਕਨੀਸ਼ੀਅਨ ਦੀ। ਇਸ ਦੇ ਵਿੱਚ ਚਾਰ ਪੋਸਟ ਰਹਿਣਗੀਆਂ। ਇਹ ਕੈਟਾਗਰੀ ਵਾਈਜ਼ ਪੋਸਟਾਂ ਦਿੱਤੀਆਂ ਗਈਆਂ ਨੇ, ਠੀਕ ਹੈ ਜੀ। ਪਲੱਸ 2 ਪਾਸ ਇਸ ਦੇ ਵਿੱਚ ਮੰਗੀ ਗਈ ਹੈ। ਸੋ ਬੋਰਡ ਕਿਸੇ ਵੀ ਇੰਸਟੀਚਿਊਟ ਤੋਂ ਪਾਸ ਕੀਤੀ ਹੋਈ ਹੈ ਵਿਦ ਸਾਇੰਸ ਦੇ ਨਾਲ, ਠੀਕ ਹੈ। ਲਿਖਿਆ ਦੇਖੋ ਵਿਦ ਸਾਇੰਸ ਦੇ ਨਾਲ, ਤਾਂ ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰ ਸਕੋਗੇ। ਨਾਲ ਹੀ ਨਾਲ ਬੈਚਲਰ ਡਿਗਰੀ ਰੇਡੀਓਥੈਰੇਪੀ ਟੈਕਨੋਲੋਜੀ ਦੇ ਵਿੱਚ ਮੰਗੀ ਗਈ ਹੈ, ਜਾਂ ਫਿਰ ਤੁਹਾਡੇ ਕੋਲ BSc ਹੋਵੇ, ਕਿਸ ਦੇ ਵਿੱਚ ਹੋਵੇ ਰਾਜੇ? ਫਿਜ਼ਿਕਸ ਦੇ ਹੋਵੇ ਵਿਦ ਡਿਪਲੋਮਾ ਨਾਲ, ਠੀਕ ਹੈ, ਤਾਂ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕੋਗੇ। ਅਤੇ ਇਸ ਦੇ ਵਿੱਚ ਵੀ ਜੋ ਤੁਹਾਨੂੰ ਸੈਲਰੀ ਵਗੈਰਾ, ਤਨਖਾਹ ਵਗੈਰਾ ਮਿਲੇਗੀ, ਉਹ ਸੱਤਵੇਂ ਪੇ ਸਕੇਲ ਦੇ ਮੁਤਾਬਕ ਤੁਹਾਨੂੰ ਇਸ ਦੇ ਵਿੱਚ ਸੈਲਰੀ ਦਿੱਤੀ ਜਾਵੇਗੀ, ਠੀਕ ਹੈ ਜੀ। ਅਤੇ ਨੀਚੇ ਗੱਲ ਕਰਦੇ ਹਾਂ ਆਪਾਂ, ਦੇਖੋ ਪੋਸਟਾਂ ਇਸ ਵਿੱਚ ਕਾਫੀ ਨੇ। ਰੇਡੀਓਗ੍ਰਾਫਰ ਰੇਡੀਓ ਡਾਇਗਨੋਸਿਸ ਦੀ ਪੋਸਟ ਹੈ ਇਸ ਦੇ ਵਿੱਚ, ਜਿਹੜੀ ਕਿ ਚਾਰ ਪੋਸਟਾਂ ਇਸ ਦੇ ਵਿੱਚ ਰਹਿਣਗੀਆਂ। ਪਲੱਸ 2 ਪਾਸ ਇਸ ਦੇ ਵਿੱਚ ਮੰਗੀ ਗਈ ਹੈ, ਠੀਕ ਹੈ, ਅਤੇ ਜਾਂ ਫਿਰ BSc ਹੋਵੇ ਤਾਂ ਤੁਸੀਂ ਕਿਸੇ ਬੋਰਡ ਯੂਨੀਵਰਸਿਟੀ ਤੋਂ, ਤਾਂ ਤੁਸੀਂ ਇਸ ਪੋਸਟ ਵਾਸਤੇ ਅਪਲਾਈ ਕਰ ਸਕੋਗੇ, ਠੀਕ ਹੈ ਜੀ। ਇਸ ਦੇ ਵਿੱਚ ਤਨਖਾਹ ਰਹੇਗੀ 29,200। ਨੈਕਸਟ ਪੋਸਟ ਆਪਣੇ ਕੋਲ ਗੈਸ ਮੈਨੀਫੋਲਡ ਆਪਰੇਟਰ ਦੀ, ਠੀਕ ਹੈ ਜੀ। ਤਾਂ ਇਸ ਦੇ ਵਿੱਚ ਕੀ ਮੰਗਿਆ ਗਿਆ? ਜਨਰਲ ਦੀ ਇੱਕ ਪੋਸਟ ਹੈ। IT certificate ਤੁਹਾਡੇ ਕੋਲ ਹੈ ਤਾਂ ਤੁਸੀਂ ਅਪਲਾਈ ਕਰ ਸਕੋਗੇ, ਜਾਂ ਫਿਰ ਡਿਪਲੋਮਾ ਹੈ ਕਿਸੇ ਵੀ ਬੋਰਡ ਯੂਨੀਵਰਸਿਟੀ ਪ੍ਰਾਪਤ ਕੀਤਾ ਹੋਇਆ ਹੈ, ਠੀਕ ਹੈ ਜੀ, ਤਾਂ ਤੁਸੀਂ ਇਸ ਪੋਸਟ ਲਈ ਆਰਾਮ ਨਾਲ ਅਪਲਾਈ ਕਰ ਸਕੋਗੇ। ਇਸ ਦੇ ਵਿੱਚ ਵੀ ਜਿਹੜਾ ਸੱਤਵਾਂ ਪੇ ਸਕੇਲ ਦੇ ਮੁਤਾਬਕ ਤੁਹਾਨੂੰ, ਠੀਕ ਹੈ ਜੀ, ਤਨਖਾਹ ਵਗੈਰਾ ਦਿੱਤੀ ਜਾਵੇਗੀ। ਇਹ ਪੋਸਟ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਰਾਜੇ, ਗੈਸ ਮੈਨੀਫੋਲਡ ਆਪਰੇਟਰ ਦੀ ਪੋਸਟ ਹੈ ਜਿਹੜੀ। IT certificate ਹੈ ਕਿਸੇ ਵੀ ਫੀਲਡ ਦੇ ਵਿੱਚ ਤਾਂ ਤੁਸੀਂ ਅਪਲਾਈ ਕਰ ਸਕੋਗੇ। ਨੈਕਸਟ ਪੋਸਟ ਆ ਜੀ ਆਪਣੇ ਕੋਲ ਸੈਨੀਟੇਸ਼ਨ ਸੁਪਰਵਾਈਜ਼ਰ ਦੀ, ਠੀਕ ਹੈ ਜੀ। ਇਸ ਦੇ ਵਿੱਚ ਇੱਕ ਪੋਸਟ ਰਹੇਗੀ ਅਤੇ ਗ੍ਰੈਜੂਏਸ਼ਨ 50% ਮਾਰਕ ਦੇ ਨਾਲ ਕਿਸੇ ਬੋਰਡ ਯੂਨੀਵਰਸਿਟੀ ਤੋਂ ਪਾਸ ਕੀਤੀ ਹੋਈ ਹੈ, ਠੀਕ ਹੈ ਜੀ, ਤਾਂ ਤੁਸੀਂ ਆਰਾਮ ਦੇ ਨਾਲ ਇਸ ਪੋਸਟ ਵਾਸਤੇ ਅਪਲਾਈ ਕਰ ਸਕੋਗੇ। ਅਤੇ ਨਾਲ ਹੀ ਨਾਲ ਇਸ ਦੇ ਵਿੱਚ ਡਿਪਲੋਮਾ ਵਗੈਰਾ ਤੁਹਾਡੇ ਕੋਲ ਹੈ ਸੈਨੇਟਰੀ ਇੰਸਪੈਕਟਰ ਦਾ ਜਾਂ ਕੋਈ ਹੋਰ ਆਪਣੇ ਕਿਸੇ ਬੋਰਡ ਯੂਨੀਵਰਸਿਟੀ ਤੋਂ ਪ੍ਰਾਪਤ ਕੀਤਾ ਹੋਇਆ ਹੈ, ਤਾਂ ਵੀ ਤੁਸੀਂ ਇਸ ਪੋਸਟ ਵਾਸਤੇ ਐਲੀਜੀਬਲ ਹੋ ਰਾਜੇ, ਠੀਕ ਹੈ ਜੀ। ਅਤੇ ਤੁਸੀਂ ਤਨਖਾਹ ਵਗੈਰਾ ਤੁਸੀਂ ਦੇਖ ਸਕਦੇ ਹੋ। ਨੀਚੇ ਸਾਰੇ ਇਸ ਦੀ ਵਿੱਚ ਦੇਖ ਸਕਦੇ ਹੋ, ਟਰਮ ਐਂਡ ਕੰਡੀਸ਼ਨਸ ਦਿੱਤੀਆਂ ਹੋਈਆਂ ਨੇ, ਠੀਕ ਹੈ ਰਾਜੇ। ਕਿਵੇਂ ਕਿਵੇਂ ਇਸ ਦੇ ਵਿੱਚ ਉਮਰ ਮੰਗੀ ਗਈ ਹੈ, ਦੇਖੋ ਅਪਰ ਏਜ ਲਿਮਟ ਮੰਗੀ ਗਈ ਹੈ ਰਾਜੇ ਇਸ ਦੇ ਵਿੱਚ 37 ਸਾਲ, ਠੀਕ ਹੈ ਜੀ। ਅਤੇ ਰਿਲੈਕਸੇਸ਼ਨ ਜਿਹੜਾ ਆਪਣਾ ਪੰਜਾਬ ਗਰਾਊਂਡ ਤੇ ਰੂਲ ਦੇ ਮੁਤਾਬਿਕ ਜਿਵੇਂ BC category ਨੂੰ 3 ਸਾਲ ਦਾ ਮਿਲਦਾ ਹੈ, SC ST ਨੂੰ ਜਿਹੜਾ SC ਨੂੰ ਮਿਲਦਾ, ਉਹ ਆਪਾਂ ਨੂੰ 5 ਸਾਲ ਦਾ ਮਿਲਦਾ ਹੈ, ਠੀਕ ਹੈ। ਉਹ ਇਸ ਦੇ ਵਿੱਚ ਛੋਟ ਵਗੈਰਾ ਤੁਹਾਨੂੰ ਦਿੱਤੀ ਜਾਵੇਗੀ। ਇਸ ਤਰ੍ਹਾਂ ਇਹਨੇ ਲਿਖ ਦਿੱਤਾ ਹੈ ਵੀ ਜੀ ਏਜ ਰਿਲੈਕਸੇਸ਼ਨ ਮਿਲੇਗੀ, ਉਹ ਪੰਜਾਬ ਗੌਰਮੈਂਟ ਦੇ ਰੂਲ ਦੇ ਮੁਤਾਬਕ ਦਿੱਤੀ ਜਾਊਗੀ, ਠੀਕ ਹੈ ਰਾਜੇ। ਇਸ ਤਰ੍ਹਾਂ ਇਹ ਸਾਰੇ ਤੁਸੀਂ ਜਿਹੜੀਆਂ ਟਰਮ ਐਂਡ ਕੰਡੀਸ਼ਨ ਦਿੱਤੀਆਂ ਹੋਈਆਂ ਨੇ, ਇਹ ਤੁਸੀਂ ਆਰਾਮ ਦੇ ਨਾਲ ਪੜ੍ਹ ਲਿਓ ਇਸ ਦੇ ਵਿੱਚ, ਠੀਕ ਹੈ। ਅੱਗੇ ਕੋਈ ਵੀ ਜੇਕਰ ਇਸ ਦਾ ਸਿਲੇਬਸ ਵਗੈਰਾ ਆਊਗਾ, ਕਿਵੇਂ ਇਸ ਦਾ ਐਗਜ਼ਾਮ ਵਗੈਰਾ ਜਾਂ ਕੋਈ ਵੀ ਇਸ ਦੀ ਪ੍ਰਕਿਰਿਆ ਹੋਊਗੀ, ਅੱਗੇ ਕੋਈ ਵੀ ਅਪਡੇਟ ਆਊਗੀ ਤਾਂ ਤੁਹਾਨੂੰ ਆਪਾਂ ਸੋ ਨੋਟਸ ਵਗੈਰਾ ਜਾਂ ਆਪਣੇ ਕੋਈ ਵੀ ਕੋਈ ਅਪਡੇਟ ਆਉਂਦੀ ਹੈ ਤਾਂ ਟੈਲੀਗ੍ਰਾਮ ਦੇ ਉੱਪਰ ਸ਼ੇਅਰ ਕਰਾਂਗੇ। ਇਹ ਵੀ ਆਪਾਂ ਟੈਲੀਗ੍ਰਾਮ ਦੇ ਉੱਪਰ ਸ਼ੇਅਰ ਕਰ ਦਾਂਗੇ ਰਾਜੇ, ਠੀਕ ਹੈ। ਹੁਣ ਗੱਲ ਕਰਦੇ ਹਾਂ ਇਸ ਦੇ ਵਿੱਚ ਆਪਾਂ ਫੀਸ ਵਗੈਰਾ ਕੀ ਲੱਗੇਗੀ। ਅਤੇ ਰਾਜੇ ਆਹ ਸਾਰੇ ਪੋਸਟਾਂ ਦੀ ਇਹਨਾਂ ਦੀ ਡਿਟੇਲ ਦਿੱਤੀ ਗਈ ਸੀ, ਜਿਹੜੇ ਕਿ ਤੁਸੀਂ ਪੋਸਟਾਂ ਦੇਖ ਸਕਦੇ ਹੋ। 17/12/2024 ਤੋਂ ਪੋਸਟਾਂ ਅਪਲਾਈ ਕਰਨੀਆਂ ਸਟਾਰਟ ਹੋ ਚੁੱਕੀਆਂ ਨੇ ਅਤੇ ਇਸ ਦੀ ਲਾਸਟ ਡੇਟ ਰਹੇਗੀ 6/1/2025 ਤੱਕ ਇਹ ਪੋਸਟਾਂ ਨੂੰ ਅਪਲਾਈ ਕਰਨ ਦੀ ਲਾਸਟ ਡੇਟ ਰਹੇਗੀ। ਅਤੇ ਵੱਖ ਵੱਖ ਪ੍ਰਕਾਰ ਦੀਆਂ ਪੋਸਟਾਂ ਦਿੱਤੀਆਂ ਗਈਆਂ ਨੇ, ਜਿਹੜੀਆਂ ਮੈਂ ਤੁਹਾਨੂੰ ਇਹ ਦਿਖਾ ਦਿੱਤੀਆਂ ਨੇ ਕੈਟਾਗਰੀ ਵਾਈਜ਼, ਠੀਕ ਹੈ ਜੀ।
ਤੇ ਨੀਚੇ ਜਿਹੜੀ ਇਹ ਫੀਸ ਦਿੱਤੀ ਗਈ ਹੈ ਆਲ ਕੈਟਾਗਰੀ ਵਾਸਤੇ, ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ 2360, ਜਿਹੜੀ ਕਿ ਫੀਸ ਤਾਂ ਬਹੁਤ ਜ਼ਿਆਦਾ ਹੈ ਇਸ ਦੇ ਵਿੱਚ, ਬਟ ਜਿਹਦੀ ਕੋਈ ਆਪਣੇ ਕੋਲ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੇ ਆਰਟਸ ਵਾਲੇ ਸਟੂਡੈਂਟ ਇਸ ਦੇ ਵਿੱਚ ਘੱਟ ਹੀ ਆਉਂਦੇ ਨੇ। ਜਿਹਦੇ ਕੋਲ ਐਕਸਪੀਰੀਅੰਸ ਵਗੈਰਾ ਹੁੰਦਾ, ਵਧੀਆ ਐਜੂਕੇਸ਼ਨ ਕੁਆਲੀਫਿਕੇਸ਼ਨ ਹੁੰਦੀ ਹੈ, ਉਹ ਇਸ ਦੇ ਵਿੱਚ ਅਪਲਾਈ ਕਰ ਸਕਦੇ ਨੇ। ਠੀਕ ਹੈ ਜੀ, ਸੋ ਉਹਨਾਂ ਵਾਸਤੇ ਵਧੀਆ ਮੌਕਾ ਰਹੇਗੀ। ਅਤੇ ਨਾਲ ਦੀ ਨਾਲ ਇਹ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਹੈ, ਤੁਸੀਂ ਇੱਥੇ ਜਾ ਕੇ ਵੀ ਇਹਨਾਂ ਦਾ ਜੋ ਨੋਟੀਫਿਕੇਸ਼ਨ ਹੈ ਉਹ ਡਾਊਨਲੋਡ ਕਰ ਸਕਦੇ ਹੋ। ਅਤੇ ਜੇਕਰ ਤੁਹਾਨੂੰ ਉੱਥੋਂ ਨਹੀਂ ਮਿਲਦਾ ਤਾਂ ਆਪਾਂ ਟੈਲੀਗ੍ਰਾਮ ਦੇ ਉੱਪਰ ਸ਼ੇਅਰ ਕਰ ਦਾਂਗੇ, ਤੁਸੀਂ ਡਾਊਨਲੋਡ ਕਰ ਲਿਓ। ਠੀਕ ਹੈ ਜੀ, ਤਾਂ ਤੁਸੀਂ ਹੁਣ ਪੋਸਟ ਨੂੰ ਅਪਲਾਈ ਕਰ ਸਕਦੇ ਹੋ ਆਰਾਮ ਦੇ ਨਾਲ। ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ ਸੀ, ਅਤੇ ਜੇਕਰ ਹੋਰ ਕੋਈ ਜਾਣਕਾਰੀ ਚਾਹੁੰਦੇ ਹੋਏ ਤਾਂ ਵੀਡੀਓ ਦੇ ਨੀਚੇ ਕਮੈਂਟ ਬਾਕਸ ਨੂੰ ਦੱਸ ਦਿਓ ਜੀ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਅਤੇ ਹੋਰ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਠੀਕ ਹੈ, ਹੋਰ ਨਵੀਂ ਵੀਡੀਓ ਦੀ ਅਪਡੇਟ ਵਾਸਤੇ। ਸੋ ਜਿਹੜੀ ਇਸ ਵੀਡੀਓ ਦੇ ਵਿੱਚ ਇੰਨਾ ਹੀ ਸੀ। ਸੋ ਮਿਲਦੇ ਹਾਂ ਨੈਕਸਟ ਨਵੀਂ ਵੀਡੀਓ ਦੇ ਵਿੱਚ। ਓਕੇ, ਧੰਨਵਾਦ।